ਅੱਜ ਬਾਈ ਜੀ ਸਾਡੇ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਅਸੀਂ ਸਾਰੇ ਹੀ ਭਾਰਤ ਵਿੱਚ ਡੀਸੀ ਦਫ਼ਤਰਾਂ ਦੇ ਮੂਹਰੇ ਧਰਨਾ ਦਿੱਤਾ ਵਾ। ਜੋ ਸਾਡਾ ਇੱਕ ਕਿਸਾਨ ਭੁੱਖ ਹੜਤਾਲ ਤੇ ਬੈਠਾ ਡੱਲੇਵਾਲ ਸਾਹਿਬ, ਉਹਨਾਂ ਨੂੰ 25 ਤੋਂ 25 ਦਿਨ ਹੋ ਗਏ ਉਹਨਾਂ ਨੂੰ ਭੁੱਖ ਹੜਤਾਲ ਤੇ ਬੈਠਿਆਂ ਨੂੰ, ਤੇ ਸਰਕਾਰ ਦੀ ਹਜੇ ਤੱਕ ਕੰਨਾਂ ਦੇ ਤੱਕ ਜੂੰ ਨਹੀਂ ਸਰਕੀ। ਇਸ ਤੋਂ ਪਹਿਲਾਂ ਵੀ ਸਾਡੇ 700 ਕਿਸਾਨ ਸ਼ਹੀਦ ਹੋ ਗਏ ਆ। ਅਸੀਂ ਦੱਸਣਾ ਚਾਹੁੰਦੇ ਆ ਵੀ ਜੇ ਅਸੀਂ ਕਿਸਾਨੀ ਬਚਾਵਾਂਗੇ ਤਾਂ ਹੀ ਅਸੀਂ ਦੇਸ਼ ਨੂੰ ਬਚਾ ਸਕਦੇ ਆ। ਇਹ ਜਿੰਨੀ ਤੋਂ ਛੇਤੀ ਤੋਂ ਛੇਤੀ ਸਾਡੇ ਸਮੇਂ ਦੀ ਸਰਕਾਰ ਜਾਂ ਮੋਦੀ ਸਰਕਾਰ ਸਮਝ ਸਕਦੀ ਆ ਬਈ ਜੇ ਕਿਸਾਨੀ ਬਚਦੀ ਆ ਤਾਂ ਹੀ ਦੁਨੀਆ ਚੱਲਦੀ ਹੈ ਤੇ ਤਾਂ ਹੀ ਆਪਾਂ ਦੁਨੀਆ ਦੇ ਵਿੱਚ ਸਿਸਟਮ ਦੇ ਵਿੱਚ ਸਰਵਾਈਵ ਕਰ ਸਕਦੇ ਹਾਂ।
ਅੱਜ ਦਾ ਧਰਨਾ ਕਿੱਦਾਂ ਦਾ ਰਿਹਾ ਅੱਜ?
ਅੱਜ ਧਰਨਾ ਜੀ ਸਾਡਾ ਬਹੁਤ ਵਧੀਆ ਰਿਹਾ। ਅਸੀਂ ਜਿੰਨੇ ਵੀ ਸਾਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਸੀ ਵੀ ਡੀਸੀ ਸਾਹਿਬ ਦੇ ਧਰਨਾ ਲਾਉਣਾ, ਅਸੀਂ ਲਾਇਆ ਤੇ ਅਸੀਂ ਆਪਣਾ ਮੰਗ ਪੱਤਰ ਡੀਸੀ ਸਾਹਿਬ ਨੂੰ ਦਿੱਤਾ।
ਕੀ ਮੰਗਾਂ ਸੀ ਤੁਹਾਡੀਆਂ?
ਸਾਡੇ ਵਿੱਚ ਸਾਡੀਆਂ ਉਹੀ 15 ਜਿਹੜੀਆਂ ਪਹਿਲਾਂ ਦੀਆਂ ਮੰਗਾਂ ਸੀ ਐਮਐਸਪੀ ਨੂੰ ਲੈ ਕੇ, ਜੋ ਜਿਵੇਂ ਕਿ ਸਾਡਾ ਡੱਲੇਵਾਲ ਸਾਹਿਬ ਧਰਨੇ ਤੇ ਬੈਠੇ ਆ, ਉਹੀ ਮੰਗਾਂ ਦੇ ਉੱਤੇ ਅਸੀਂ ਬਰਕਰਾਰ ਆ। ਜਿਵੇਂ ਕਿ ਪਹਿਲਾਂ ਸਾਨੂੰ ਲੋਲੀਪੌਪ ਦੇ ਦਿੱਤਾ ਸੀਗਾ ਜੀ, ਤੁਹਾਡੀਆਂ ਮੰਗਾਂ ਮੰਨ ਮੰਨ ਲਈਆਂ ਸਾਡੀਆਂ, ਤਿੰਨੇ ਕਾਨੂੰਨ ਰੱਦ ਕਰ ਦਿੱਤੇ ਸੀਗੇ, ਪਰ ਉਹ ਕਿਸੇ ਹੋਰ ਰੂਪ ਦੇ ਵਿੱਚ ਇਹਨਾਂ ਨੇ ਸੂਬੇ ਦੇ ਸਰਕਾਰਾਂ ਨੂੰ ਲਾਗੂ ਕਰਨ ਲਈ ਕਹਿ ਦਿੱਤਾ ਗਿਆ। ਸਾਡਾ ਰੋਸ਼ ਉਸ ਉੱਤੇ ਹੀ ਆ ਵੀ ਉਹਨਾਂ ਨੇ ਕਿਸੇ ਹੋਰ ਤਰੀਕੇ ਦੇ ਨਾਲ ਜਿਹੜੇ ਤਿੰਨੇ ਕਾਲੇ ਕਾਨੂੰਨ ਪਹਿਲਾਂ ਆਪਾਂ ਰੱਦ ਕਰਾ ਕੇ ਆਏ ਸੀ ਦਿੱਲੀ ਦੇ ਵਿੱਚ, ਉਹਨਾਂ ਨੇ ਕਿਸੇ ਹੋਰ ਤਰੀਕੇ ਦੇ ਨਾਲ ਲਾਗੂ ਕਰਨੇ ਸ਼ੁਰੂ ਕਰ ਦਿੱਤੇ।
ਕੀ ਮੰਗਾਂ ਤੁਹਾਡੀ, ਕਦ ਤੱਕ ਚੱਲਦਾ ਹੋਊਗਾ ਧਰਨਾ ਨਾ ਹੁੰਦਾ?
ਜਦੋਂ ਤੱਕ ਸਾਡੀ ਮੋਦੀ ਸਰਕਾਰ, ਪੰਜਾਬ ਸਰਕਾਰ ਸਾਡੀਆਂ ਐਮਐਸਪੀ ਨੂੰ ਗਾਰੰਟੀ ਨਹੀਂ ਦਿੰਦੀ, ਓਨਾ ਚਿਰ ਸਾਡੇ ਪ੍ਰਦਰਸ਼ਨ ਧਰਨੇ ਇਦਾਂ ਹੀ ਚੱਲਦੇ ਰਹਿਣਗੇ।
ਕਿੱਦਾਂ ਦਾ ਮਾਹੌਲ ਰਿਹਾ ਅੱਜ ਦਾ ਫਿਰ, ਲੋਕਾਂ ਨੂੰ ਕੀ ਕਿਸਾਨਾਂ ਨੂੰ ਕਹੋਗੇ, ਭਾਈਚਾਰੇ ਨੂੰ?
ਅੱਜ ਦਾ ਮਾਹੌਲ ਬਹੁਤ ਵਧੀਆ ਰਿਹਾ ਜੀ। ਅਸੀਂ ਸਾਰੇ ਹੀ ਪਿੰਡਾਂ ਦੇ ਵਿੱਚੋਂ ਬੇਨਤੀ ਕਰਦੇ ਹਾਂ ਸਾਰੇ ਹੀ ਕਿਸਾਨ ਭਰਾਵਾਂ ਨੂੰ, ਨੌਜਵਾਨਾਂ ਨੂੰ ਵੀ ਸਾਡਾ ਇੱਕ 70-75 ਸਾਲ ਦਾ ਬਜ਼ੁਰਗ ਭੁੱਖ ਹੜਤਾਲ ਤੇ ਬੈਠਾ ਵਾ। ਜਦੋਂ ਵੀ ਸਾਨੂੰ ਕਿਸੇ ਵੀ ਵਕਤ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆਉਂਦੀ ਆ ਵੀ ਅਸੀਂ ਦਿੱਲੀ ਨੂੰ ਜਾਣ ਦੀ ਪੂਰੀ ਹਰ ਪਿੰਡ ਪਿੰਡ ਜਾ ਕੇ ਤਿਆਰੀ ਕਰਾਂਗੇ।